ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪਨੀਰ ਦੀ ਭੁਰਜੀ। ਆਪਾਂ 100 ਗ੍ਰਾਮ ਪਨੀਰ ਲਿਆ ਜੀ ਤੇ ਉਹਦੇ ਵਿੱਚ ਜਿਹੜੀਆਂ ਮਸਾਲੇ ਤੇ ਨਾਲ ਉਹਦੇ ਹਰੀਆਂ ਪਿਆਜ਼ ਸਭ ਪੈਣੇ ਆ, ਉਹ ਤੁਹਾਨੂੰ ਦਿਖਾਉਂਦੇ ਆ ਜੀ। ਆਪਾਂ ਲਏ ਆ 3-4 ਪਿਆਜ਼, ਇੱਕ ਲਿਆ ਟਮਾਟਰ ਤੇ 3-4 ਕਲੀਆਂ ਲਸਣ ਦੀਆਂ ਤੇ ਥੋੜ੍ਹਾ ਜਿਹਾ ਅਦਰਕ ਤੇ 3-4 ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਜੀ। ਲਓ ਜੀ, ਆਪਾਂ ਸਿਲੰਡਰ ਨੂੰ ਕਰ ਲਿਆ ਔਨ ਤੇ ਉਹਦੇ ਉੱਤੇ ਕੜਾਹੀ 'ਚ ਪਾ ਲਿਆ ਤੇਲ। ਤੇਲ ਲਿਆ ਲਗਭਗ ਇੱਕ ਕੜਛੀ। ਤੇ ਤੇਲ ਹੁਣ ਕਲਕਣ ਲੱਗ ਗਿਆ ਜੀ, ਗਰਮ ਹੋ ਗਿਆ ਕਹਿਣ ਦਾ ਮਤਲਬ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਜੀਰਾ ਜੀ। ਲਓ ਜੀ, ਆਪਾਂ ਥੋੜ੍ਹਾ ਜਿਹਾ ਪਾਤਾ ਜੀਰਾ ਇਹਦੇ ਵਿੱਚ ਜੀ ਤੇ ਇਹਨੂੰ ਗਰਮ ਹੋਣ ਤੱਕ ਥੋੜ੍ਹਾ ਜਿਹਾ ਹਿਲਾ ਲਾਂਗੇ ਜੀ। ਲਓ ਜੀ, ਜਦੋਂ ਇਸ ਤਰ੍ਹਾਂ ਇਹਦੇ 'ਚੋਂ ਆਵਾਜ਼ ਆਉਣ ਲੱਗ ਪਈ, ਉਦੋਂ ਆਪਾਂ ਇਹਦੇ ਵਿੱਚ ਮਸਾਲੇ ਜਿਹੜੇ ਕੱਟੇ ਹੋਏ ਆ, ਪਿਆਜ਼, ਹਰੀ ਮਿਰਚ, ਉਹ ਪਾਵਾਂਗੇ ਜੀ। ਲਓ ਜੀ, ਆਪਾਂ ਸਾਰੇ ਹੀ ਇਹ ਪਾਤੇ ਇਹਦੇ ਵਿੱਚ ਜੀ ਤੇ ਇਹਨਾਂ ਨੂੰ ਆਪਾਂ 2 ਮਿੰਟ ਵਾਸਤੇ ਭੁੰਨਾਂਗੇ ਜੀ। ਆਪਾਂ ਇਹਨਾਂ ਨੂੰ 2 ਮਿੰਟ ਵਾਸਤੇ ਭੁੰਨਾਂਗੇ ਜੀ, ਤਾਂ ਕਿ ਇਹ ਕੱਚਾਪਣ ਇਹਨਾਂ ਦਾ ਜਿਹੜਾ ਹੈ ਉਹ ਦੂਰ ਹੋ ਜਾਏ ਜੀ। ਹਰੀ ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ, ਅਸੀਂ 2-3 ਪਾਈਆਂ। ਜੇ ਤਿੱਖਾ ਜ਼ਿਆਦਾ ਪਸੰਦ ਕਰਦੇ ਹੋ ਤਾਂ ਥੋੜ੍ਹੀ ਜਿਹੀ ਲਾਲ ਮਿਰਚ ਵੀ ਪਾ ਸਕਦੇ ਹੋ, ਆਪਾਂ ਵੀ ਪਾਵਾਂਗੇ ਜੀ। ਪਰ ਜੇ ਤਿੱਖਾ ਜ਼ਿਆਦਾ ਪਸੰਦ ਕਰਦੇ ਹੋ ਤਾਂ ਥੋੜ੍ਹੀ ਜਿਹੀ ਵੱਧ ਪਾ ਸਕਦੇ ਹੋ, ਨਹੀਂ ਆਪਾਂ ਨੋਰਮਲ ਜਿਹੀ ਰੱਖਾਂਗੇ ਜੀ। ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਇਹ ਹਲਕਾ ਜਿਹਾ ਪਿਆਜ਼ ਅਤੇ ਜੋ ਲਸਣ, ਹਰੀ ਮਿਰਚ ਅਤੇ ਟਮਾਟਰ ਹਲਕਾ ਜਿਹਾ ਭੁੰਨ ਗਏ ਤੇ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾਵਾਂਗੇ ਜੀ ਨਮਕ, ਲਾਲ ਮਿਰਚ ਅਤੇ ਹਲਦੀ। ਲਓ ਜੀ, ਆਪਾਂ ਇਹਦੇ ਵਿੱਚ ਪਾਤੀ ਲਾਲ ਮਿਰਚ ਥੋੜ੍ਹੀ ਜਿਹੀ, ਅੱਧਾ ਕੁ ਚਮਚ ਹਲਦੀ ਦਾ ਜੀ। ਨਮਕ ਆਪਾਂ ਪਾਇਆ ਅੱਧਾ ਚਮਚ ਇਹਦੇ 'ਚ ਹੀ। ਤੇ ਇਹਨੂੰ ਦੇਵਾਂਗੇ ਹਿਲਾ। ਤੇ ਹੁਣ ਇਹ ਮਸਾਲਾ ਆਪਣਾ ਗਿਆ ਭੁੱਜ ਤੇ ਇਹਦੇ ਵਿੱਚ ਪਾਵਾਂਗੇ ਪਨੀਰ। ਲਓ ਜੀ, ਆਪਾਂ ਪਨੀਰ ਪਾਤਾ ਤੇ ਮੈਸ਼ ਕਰਕੇ ਇਹਨੂੰ ਚੰਗੀ ਤਰ੍ਹਾਂ ਲਵਾਂਗੇ ਮਿਕਸ ਕਰ ਜੀ।
ਤੇ ਬੜੀ ਘੈਂਟ ਪਨੀਰ ਦੀ ਭੁਰਜੀ ਬਣਦੀ ਹੈ ਜੀ, ਸ਼ਾਹੀ ਸਟਾਈਲ 'ਚ, ਢਾਬਾ ਸਟਾਈਲ 'ਚ। ਤੇ ਤੁਸੀਂ ਵੀ ਬਣਾ ਕੇ ਦੇਖੋ ਘਰੇ, ਮੋਟੀ ਮੋਟੀ ਬਣੂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਵਿਆਂ ਨੂੰ ਬੇਨਤੀ ਹੈ। ਤੇ ਆਪਾਂ ਧਨੀਏ ਨਾਲ ਇਹਨੂੰ ਵੀ ਪਾਇਆ ਹਰਾ ਜੀ। ਤੇ ਲਓ ਜੀ, ਆਪਣੀ ਪਨੀਰ ਭੁਰਜੀ ਬਣ ਕੇ ਤਿਆਰ ਹੈ, ਇੰਜੋਏ। ਤੇ ਲਓ ਜੀ, ਆਪਣੀ ਪਨੀਰ ਭੁਰਜੀ ਬਣ ਕੇ ਰੈਡੀ ਆ। ਲਓ ਜੀ, ਢਾਬਾ ਸਟਾਈਲ ਪਨੀਰ ਭੁਰਜੀ ਰੈਡੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।